ਸਾਰੇ ਪੰਜਾਬ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਾਂ। ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਯੋਗ ਅਗਵਾਈ ਦੇ ਅੰਦਰ ਚੱਲ ਰਹੀ ਸਰਕਾਰ ਹੈ, ਜੋ ਸਾਲ ਦੋ ਹਜ਼ਾਰ ਬਾਈ ਤੋਂ ਨਿਰੰਤਰ ਜਿਹੜੇ ਪ੍ਰਗਤੀ ਦੇ ਕੰਮ ਕਰਦੀ ਜਾ ਰਹੀ ਹੈ, ਤਰੱਕੀ ਦੇ ਕੰਮ ਕਰਦੀ ਜਾ ਰਹੀ ਹੈ। ਉਸੇ ਦੇ ਚੱਲਦੇ ਅੱਜ ਤੁਸੀਂ ਦੇਖ ਸਕਦੇ ਹੋ Punjab State Rural Livelihood Mission, ਸਵਾਦ ਪੰਜਾਬ ਦਾ, ਰੰਗ ਪਰੰਪਰਾ ਦਾ, ਇਹ ਪਹਿਲ ਮਾਰਟ, ਜੋ ਕਿ Punjab State Rural Livelihood Mission P S R L M ਵੱਲੋਂ ਆਜੀਵਿਕਾ ਦੇ ਨਾਂ ਤੇ ਸਾਡਾ ਜੋ ਸੈਕਟਰੀਏਟ ਹੈ, ਪੰਜਾਬ ਸਿਵਲ ਸੈਕਟਰੀਏਟ, ਉਹਦੇ ਵਿੱਚ ਪ੍ਰੋਪਰ ਇਹਦੀ ਇੱਕ ਸ਼ਾਪ ਬਣਾ ਕੇ ਖੋਲ੍ਹਿਆ ਗਿਆ। ਇਸ ਮੌਕੇ ਤੇ ਮੇਰੇ ਨਾਲ ਪੰਜਾਬ ਦੇ ਸਾਡੇ ਚੀਫ ਸੈਕਟਰੀ ਕੈਪ ਸਿਨਹਾ ਜੀ, ਸਾਡੇ ਰੂਰਲ ਡਿਵੈਲਪਮੈਂਟ ਐਂਡ ਪੰਚਾਇਤ ਦੇ ਜਿਹੜੇ ਸਾਡੇ ਸੈਕਟਰੀ ਸਾਹਿਬ ਅਜੀਤ ਬਾਲਾ ਜੋਸ਼ੀ ਜੀ, ਸਾਡੇ ਜਿਹੜੇ ਆਈਏਐਸ ਸ਼ੀਨਾ ਅਗਰਵਾਲ ਜੀ ਤੇ ਨਾਲ ਸਾਡੇ ਡਾਇਰੈਕਟਰ ਸਾਹਿਬ ਨੇ ਜਿਹੜੇ ਉਮਾ ਸ਼ੰਕਰ ਜੀ, ਸਾਡੀ ਪੂਰੀ ਟੀਮ ਡਿਪਾਰਟਮੈਂਟ ਦੀ ਨੇ ਬੜੀ ਇਹਦੇ 'ਚ ਮਿਹਨਤ ਕੀਤੀ ਹੈ ਔਰ ਮਿਹਨਤ ਦੇ ਨਾਲ ਇਹ ਸਾਰਾ ਕੁਝ ਤਿਆਰ ਕੀਤਾ। ਸਾਰੇ ਆਫੀਸਰਸ ਦਾ ਬੜਾ ਵੱਡਾ ਇਹਦੇ 'ਚ ਰੋਲ ਹੈ, ਯੋਗਦਾਨ ਹੈ। ਔਰ ਤੁਸੀਂ ਦੇਖ ਸਕਦੇ ਹੋ ਅੰਦਰ ਜਿਹੜੇ ਅਸੀਂ ਪ੍ਰੋਡਕਟ ਦੇਖੇ ਨੇ, ਉਹ ਹੰਡਰਡ ਪਰਸੈਂਟ ਆਰਗੈਨਿਕ ਪ੍ਰੋਡਕਟ ਨੇ ਔਰ ਟੋਟਲ ਦੇ ਟੋਟਲ ਜਿਹੜੇ ਪ੍ਰੋਡਕਟਸ ਨੇ ਉਹ F S S I ਦੁਆਰਾ ਇਹ ਜਿਹੜੀ ਫੂਡ ਸਰਟੀਫਾਈਡ ਨੇ। ਇਸ ਤੋਂ ਇਲਾਵਾ ਤੁਸੀਂ ਦੇਖ ਸਕਦੇ ਹੋ ਅੰਦਰ ਅਸੀਂ ਤੁਹਾਨੂੰ ਫੁਲਕਾਰੀਆਂ ਦਿਖਾਈਆਂ ਨੇ। ਪਿੰਡਾਂ 'ਚ ਸਾਡੀਆਂ ਮਾਵਾਂ ਨੇ, ਭੈਣਾਂ ਨੇ ਫੁਲਕਾਰੀਆਂ ਤਿਆਰ ਕੀਤੀਆਂ ਨੇ, ਜੁੱਤੀਆਂ ਤਿਆਰ ਕੀਤੀਆਂ ਨੇ। ਤੁਸੀਂ ਦੇਖ ਸਕਦੇ ਹੋ ਅੰਦਰ ਅਸੀਂ ਤੁਹਾਨੂੰ ਪਹਿਲਾਂ ਦਿਖਾਇਆ ਹੈ। ਸ਼ਹਿਦ ਤਿਆਰ ਕੀਤਾ ਹੈ, ਮੁਰੱਬਾ ਤਿਆਰ ਕੀਤਾ ਹੈ, ਹਰ ਤਰ੍ਹਾਂ ਦੀ ਜਾਣੀ ਕਿ ਜਿਹੜੀ ਆਪਾਂ ਘਰ ਦੇ ਵਿੱਚ ਜਿਹੜੀ ਆਪਾਂ ਪਿਓਰ ਆਈਟਮ, ਪਿਓਰਿਟੀ ਚਾਹੁੰਦੇ ਹੁੰਦੇ ਆ, ਉਸ ਤਰ੍ਹਾਂ ਦੀਆਂ ਸਾਰੀਆਂ ਸਾਡੀਆਂ ਇਹ ਚੀਜ਼ਾਂ ਤਿਆਰ ਕੀਤੀਆਂ। ਸੋ ਇੱਕ ਵਾਰ ਤੋਂ ਫੇਰ ਬਹੁਤ ਬਹੁਤ ਮੁਬਾਰਕਬਾਦ। ਮੈਂ ਸਾਰੇ ਸਾਡੇ ਰੂਰਲ ਡਿਵੈਲਪਮੈਂਟ ਐਂਡ ਪੰਚਾਇਤ ਜੋ ਸਾਡਾ ਡਿਪਾਰਟਮੈਂਟ ਹੈ, ਉਹਦੇ ਆਫੀਸਰਸ ਦੀ ਮੈਂ ਉਹਦੇ ਤਾਰੀਫ ਕਰਦਾ, ਸ਼ਲਾਘਾ ਕਰਦਾ ਤੇ ਇੱਕ ਵਾਰ ਤੋਂ ਮੈਂ ਫੇਰ ਪੰਜਾਬ ਵਾਸੀਆਂ ਨੂੰ ਬਹੁਤ ਬਹੁਤ ਧੰਨਵਾਦ ਕਰਦਾ।